ਮੈਂ ਗੱਲ ਚੱਲ ਰਹੀ ਹੈ ਇਸ ਦੇ ਵਿੱਚ ਨਵੇਂ ਕਾਨੂੰਨ ਆ ਰਹੇ ਨੇ ਜਿਹੜੇ ਨਵੇਂ ਕਾਨੂੰਨ ਹੈ ਉਹ ਪਹਿਲਾਂ ਆਈਪੀਸੀ ਜਿਹੜੀ 1860 ਦੀ ਬਣੀ ਸੀ ਉਹਦੇ ਆਈਪੀਸੀ ਵਿੱਚ ਜਿਆਦਾ ਤਬਾ ਆ ਗਿਆ ਹੈ ਬਾਅਦ ਕੀ ਨਿਆਂ ਸੰਹਿਤਾ 2023 ਜਿਹਦੇ ਵਿੱਚ ਕੰਪਨਸ 90% ਹੋ ਹੀ ਨੇ ਸੈਕਸ਼ਨ ਨੰਬਰ ਅਗੇ ਪਿੱਛੇ ਹੋਗਾ 1 2 ਕੋਪੈਨਸ ਐਡ ਹੋ ਗਿਆ অর্ਗਨਾਈਜ਼ ਕ੍ਰਾਈਮ ਪੈਟਿੰਗ অর্ਗਨਾਈਜ਼ ਕ੍ਰਾਈਮ ਨੈਟਰੋਰਿਸਟ ਅਟੈਕ ਜਿਹੜਾ ਸਟਿਚਨ ਹੁੰਦਾ ਸੀ ਤੇ ਬਹੁਤ ਮਕਦਮੇ ਕੱਟੇ ਜਾਂਦੇ ਸੀ ਸਰਕਾਰਾਂ ਉੱਪਰ ਪਾਸ ਕਰਦੇ ਸੀ ਜਿਵੇਂ ਜਿਹਾ ਸਭ ਜਾਦਾ ਸੀ ਉਹ ਖਤਮ ਹੋ ਗਿਆ ਹੁਣ ਤੁਹਾਨੂੰ ਅਸਰ ਤਿਆਰ ਹੋਰ ਪੀਸ ਨੂੰ ਬਦਲਿਆ ਜਾ ਪਤਲੇ ਕਿਉਂ ਸੁਣਦਾ ਜੀ ਉਹ ਪਤਾ ਨਹੀਂ ਭਾਈ ਇਹਦੇ ਬਾਰੇ ਆਪਾਂ ਗੱਲ ਕਰਦੇ ਆ ਬੀ ਐਨ ਐਸ ਐਸ ਜਿਹੜੀ ਪਹਿਲਾਂ ਸੀ ਆਰ ਪੀ ਸੀ ਜਿਹਦੇ ਤਹਿਤ ਆਪਾਂ ਕੋਈ ਪਰਚਾ ਮੁਕਤਮਾ ਦਰਜ ਕਰਾਉਂਦੇ ਸੀ ਕੋਟਾ ਕਚਹਿਰੀਆਂ ਵਿੱਚ ਜਾਂਦੇ ਸੀ ਜਦੋਂ ਉਹਦੀ ਜਗ੍ਹਾ ਬੀਐਨਐਸਐਸ ਆ ਗਿਆ ਇਹਦੇ ਵਿੱਚ ਆਪਾਂ ਨੂੰ ਇਹ ਐਫਆਈਆਰ ਪਟਾਣੀਆਂ ਤਾਂ ਬਹੁਤ ਹੁਕਤਾ ਹੁੰਦੀਆਂ ਪੁਲਿਸ ਵੀ ਜ਼ਿੰਮੇਵਾਰ ਨਹੀਂ ਕੰਡੀਆਂ ਬਾਕਮੀਆਂ ਹੈ ਪ੍ਰੋਸੀਜਰ ਮਹਿਕ ਨਹੀਂ ਗਿਆ ਅਰੇ ਤੋਂ ਫੈਸਲੇ ਤੁਹਾਡੇ ਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਡੇ ਨੂੰ ਵੀ ਤੁਹਾਡੀ ਅਗੇ ਤੋਂ ਤੁਹਾਡੀ ਅਗੇ ਤੋਂ जन वितरङ्गा तव शुभ नामे मे जाने तव शुभ आशिषा गाहे तव जनदा लागू हो गए हैं पब्लिक पब्लिक लिए भी काफ़ी सहूलियत दी गई है क्योंकि वो इलेक्ट्रॉनिक जमाना हैगा तो इलेक्ट्रॉनिक है तो कंप्लेंट करने की काफ़ी प्रावधान किए गए हैं और पुलिस की भी कुछ जो कई भी मैंडेटरी प्रोविजन है के, जो सूपलाइंस करने है के, वो वो धीरे धीरे सारे लोग पता लग जाएगा जो तो तो नवे नमें प्रोविजन है वो ऐसे सारे कंपलाइंस है मेरे दिन पालना करेंगे पब्लिक तो को एफआईआर 0 एफआईआर जो मतलब अपने घर बैठ के ही कोई कंप्लेंट कर सकते हैं सारी फैसिलिटी हो मतलब मैंडेटरीली कर दी गई है लेडीज वास के काफी स्पेशल प्रोविजन किए गए हैं उसमें पुलिस की काफी स्पेशल ड्यूटी आज है कि तो वो ऐसे सारे जो हिसाब से कानून बतावे सारे पालन करो जी सर आज जो पूरे भारतवर्ष देवे तीन जो नए क्रिमिनल लॉज लागू हुए हैं ਦੇ ਵਿੱਚ ਅਸੀਂ ਹਰ ਥਾਣੇ ਦੇ ਵਿੱਚ ਸਾਡੇ ਐਸਐਸਓ ਸਾਹਿਬਾਨ ਔਰ ਜੀਓ ਸਾਹਿਬਾਨ ਵੱਲੋਂ ਲੋਕਾਂ ਨੂੰ ਬੁਲਾ ਕੇ ਔਰ ਉਹਨਾਂ ਦੇ ਬਾਰੇ ਅਵੇਅਰ ਕੀਤਾ ਗਿਆ ਹੈਗਾ ਕਿ ਕੀ ਕੀ ਨਵੇਂ ਪ੍ਰੋਵੀਜ਼ਨ ਇਹਦੇ ਵਿੱਚ ਐਡ ਕੀਤੇ ਹੋਏ ਹੈਗੇ ਇਹਦੇ ਨਾਲ ਹੀ ਅਸੀਂ ਜੋ ਸਾਡੀ ਪੁਲਿਸ ਫੋਰਸ ਹੈਗੀ ਸਾਡੇ ਅਫਸਰ ਸਾਹਿਬਾਨ ਹੈ ਸਾਰਿਆਂ ਨੂੰ ਅਸੀਂ ਵੱਖ-ਵੱਖ ਟਾਈਮਾਂ ਦੇ ਬੁਲਾ ਕੇ ਔਰ ਜੂਨ ਮੰਥ ਦੇ ਵਿੱਚ ਟ੍ਰੇਨਿੰਗ ਸੈਮੀਨਾਰ ਔਰਗੇਨਾਈਜ਼ ਕਰਵਾਏ ਹੈਗੇ ਤਾਂ ਕਿ ਸਾਡੀ ਫੋਰਸ ਜੋ ਨਵੇਂ ਕਾਨੂੰਨ ਹੈ ਉਹਨਾਂ کے بارے میں ਪੂਰੀ ਤਰ੍ਹਾਂ سے ਜਾਣੂ ਹੋ ਸਕੇ